ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਸੰਗਤਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਖਾਲਸਾ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਆਓ ਜੀ, ਦੋ ਬੋਲ ਸੁਣਦੇ ਹਾਂ। ਹੋ ਮਹਾਰਾਜ ਖਾਲਸਾ ਸਜਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਮਹਾਰਾਜ ਖਾਲਸਾ ਸਜਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਹੋ ਬਾਰੋ ਬਾਰੀ ਪੰਜ ਸਿਰ ਕੱਟ ਧਰਤੇ ਜੀ ਧੜ ਵੱਖ ਕਰਤੇ। ਬਾਰੋ ਬਾਰੀ ਪੰਜ ਸੀਸ ਕੱਟ ਧਰਤੇ ਜੀ ਧੜ ਵੱਖ ਕਰਤੇ। ਧੜਾਂ ਉੱਤੇ ਸੀਸ ਨੂੰ ਟਿਕਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਬਾਜਾਂ ਵਾਲੇ ਖਾਲਸਾ ਸਜਾਉਣ ਲੱਗ ਪਏ ਹੋ ਵਿਸਾਖੀ ਵਾਲੇ ਦਿਨ ਜੀ ਵਿਸਾਖੀ ਵਾਲੇ ਦਿਨ। ਹੋ ਗਊ ਤੇ ਗਰੀਬ ਦਾ ਬੁਰਾ ਨਹੀਂ ਤੱਕਣਾ ਜੀ ਇਹੋ ਕੰਮ ਸਿੱਖ ਦਾ। ਗਊ ਤੇ ਗਰੀਬ ਦਾ ਬੁਰਾ ਨਹੀਂ ਤੱਕਣਾ ਜੀ ਇਹੋ ਕੰਮ ਸਿੱਖ ਦਾ। ਬਾਰੋ ਬਾਰੀ ਗੱਲ ਸਮਝਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਬਾਜਾਂ ਵਾਲੇ ਖਾਲਸਾ ਸਜਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ, ਹੋ ਵਿਸਾਖੀ ਵਾਲੇ ਦਿਨ। ਹੋ ਢੇਰ ਵਾਲਾ ਮਲਕੀਤ ਸਿੰਘ ਸੱਜ ਕੇ ਜੀ ਹੱਥ ਖੰਡਾ ਫੜਿਆ। ਢੇਰ ਵਾਲਾ ਮਲਕੀਤ ਸਿੰਘ ਸੱਜ ਕੇ ਜੀ ਹੱਥ ਖੰਡਾ ਫੜਿਆ। ਰਣ ਵਿੱਚ ਵੈਰੀ ਝਟਕਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਮਹਾਰਾਜ ਖਾਲਸਾ ਸਜਾਉਣ ਲੱਗ ਪਏ ਜੀ ਵਿਸਾਖੀ ਵਾਲੇ ਦਿਨ। ਬਾਜਾਂ ਵਾਲੇ ਖਾਲਸਾ ਸਜਾਉਣ ਲੱਗ ਪਏ ਹੋ ਵਿਸਾਖੀ ਵਾਲੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।